'ਚ ਬੈਠੇ ਹਾਂ। ਤਦੇ ਆਪਾਂ ਨੂੰ ਇਹੋ ਜਿਹੇ ਮਹਾਂਪੁਰਸ਼ਾਂ ਦੀ ਸੰਗਤ ਹੋਈ, ਰੱਬ ਵਰਗੇ ਵੱਡੇ ਮਹਾਰਾਜ, ਛੋਟੇ ਮਹਾਰਾਜ, ਜਥੇਦਾਰ ਮਹਾਰਾਜ, ਉਹਨਾਂ ਦੀ ਸੰਗਤ ਕਰਮਾਂ ਬਿਨਾਂ ਹੋ ਨਹੀਂ ਸਕਦੀ। ਵੱਡੇ ਮਹਾਰਾਜ ਦੇ ਬਚਨ ਸਨ, ਮੈਂ ਆਪ ਸੁਣੇ ਨੇ, ਕੁਰਸੀ ਤੇ ਦਰਸ਼ਨ ਦੇ ਰਹੇ ਸਨ। ਕਹਿੰਦੇ ਸਾਡੇ ਪਾਸ ਉਹ ਆਉਂਦਾ ਜਿਹਦਾ ਆਖਰੀ ਜਨਮ ਹੋਵੇ ਜਾਂ ਇੱਕ ਹੋਰ ਜਨਮ, ਬਸ। ਉਦੋਂ ਪਹਿਲਾਂ ਵਾਲੇ ਤਿਲ ਚੌਲੀ ਪਾ ਲਈ, ਕਰਮ ਕਾਂਡ ਕਰ ਲਏ, ਛੋਟੇ ਛੋਟੇ ਕਰ ਲਏ, ਉਹ ਸੰਤਾਂ ਕੋ, ਮਹਾਂਪੁਰਸ਼ਾਂ ਕੋ, ਪੂਰਨ ਪੁਰਖਾਂ ਕੋਲੇ ਉਹਨਾਂ ਦਾ ਕਰਮ ਹੀ ਨਹੀਂ ਲੈ, ਕਰਮ ਹੋਏ ਹੀ ਨਹੀਂ ਇਹ ਜਿਹਾ ਤਿਆਰ ਜੇ ਹੋ ਗਿਆ ਤਿਆਰ ਜਿਨ੍ਹਾਂ ਦਾ। ਕੋਈ ਪੁਰਲਾ ਕਰਮ ਸੀ ਮੇਰਾ, ਤੰਗ ਹੋ ਗਿਆ ਸਾਧੂਆਂ ਦਾ। ਕੋਈ ਪੁਰਬਲਾ ਕਰਮ ਸੀ ਮੇਰਾ, ਸੰਗ ਹੋ ਗਿਆ ਸਾਧੂਆਂ ਦਾ। ਪ੍ਰਗਟੇ ਭੇਟਿਓ ਪੁਰਖ ਰਸਕ ਵੈਰਾਗੀ ਵਰਮ ਗਿਆਨੀ। ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ। ਇਹ ਜਨਮਾਂ ਜਨਮਾਂਤਰਾਂ ਦੀ ਬੁੱਧ ਜਾਗ ਰਹੀ ਹੈ ਆਪਣੀ। ਮਨ ਜੋ ਜਿਹੜਾ ਸੁੱਤਾ ਪਿਆ ਨਾ, ਜਨਮਾਂ ਦੇ ਜਨਮ ਲੰਘੇ ਸੁੱਤੇ ਪਿਆਂ ਨੂੰ, ਪਰ ਜਦੋਂ ਪੂਰੇ ਗੁਰੂ ਦੀ ਸੰਗਤ ਹੋ ਗਈ, ਗੁਰੂ ਜਾਗਤ ਜੋਤ ਹੈ ਨਾ, ਜਾਗਤ ਜੋਤ ਜਪੈ ਨਿਸਵਾਥਰ ਏਕ ਬਿਨਾ ਮਨ ਨਾਇਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀ ਸਜੈ ਬਰਤ ਗੋਰ ਮੜੀ ਮਠ ਭੂਲ ਨ ਮਾਨੈ, ਤੀਰਥ ਦਾਨ ਦਇਆ ਤਪ ਸੰਜਮ ਏਕ ਬਿਨਾ ਨਹਿ ਏਕ ਪਛਾਨੈ, ਪੂਰਨ ਜੋਤ ਜਗੈ ਘਟ ਮੈਂ ਤਬ ਖਾਲਸ ਤਾਹਿ ਨ ਖਾਲਸ ਜਾਣੈ।